ਪਿਛਲੇ ਦਿਨਾਂ ਦੀ ਜਿਹੜੀ ਸਟੇਟਮੈਂਟ ਸੀਗਾ, ਮੈਨੂੰ ਐ ਲੱਗ ਰਿਹਾ ਸੀ ਕਿ ਟਿਕਟ ਬਸ ਜਿਹੜੀਆਂ ਮੈਂ ਨਾ ਬਾਹਰ, ਮੈਨੂੰ ਥੋੜੀ ਨੌਲੇਜ ਘੱਟ ਜੀ ਸੀਗੀ, ਮੈਂ ਸਾਰਿਆਂ ਨੂੰ ਪੁੱਛੀ ਜਾ ਰਿਹਾ ਸੀ, ਮੈਂ ਕਿਹਾ ਕਿਤੇ ਜਸਬੀਰ ਭਾਈ ਦੀ ਕਿਤੋਂ ਟਿਕਟ ਤਾਂ ਨਹੀਂ ਅਨਾਉਂਸ ਹੋਣ ਵਾਲੀ?
ਬਹੁਤ ਬਹੁਤ ਸਾਰੇ ਜਿਹੜੀਆਂ ਖਬਰਾਂ ਵੀ ਲੱਗੀਆਂ ਕਿ ਮੈਂ ਗੁਰਦਾਸਪੁਰ ਤੋਂ ਲੜ ਰਿਹਾ ਤੇ ਬਹੁਤ ਸਾਰੇ ਮਿਨਿਸਟਰਾਂ ਦਾ ਤੇ ਸਾਰੇ ਨੇਤਾਵਾਂ ਦਾ ਮੇਰੇ ਕੋਲ ਮੈਸੇਜ ਵੀ ਪਏ ਹੋਏ ਆ ਕਿ ਉਹ ਕਹਿੰਦੇ ਵੀ ਅਸੀਂ ਅਨਾਉਂਸ ਕਰਨ ਲੱਗੇ ਆ, ਤੂੰ ਲੜ, ਤੂੰ ਇਦਾਂ ਕਰ, ਤੂੰ ਇਦਾਂ ਕਰ।
ਹੂੰ ਹੂੰ ਹੂੰ
ਕੋਈ ਕਹਿੰਦਾ ਅਸੀਂ ਵਿਨਿੰਗ ਪਾਰਟੀ ਆ, ਸਾਡੇ ਵੱਲੋਂ ਲੜ।
ਹੂੰ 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 ਹੂੰ
ਪਰ ਮੇਰਾ ਕਦੀ ਵੀ ਕੋਈ ਇਰਾਦਾ ਨਹੀਂ ਰਿਹਾ, ਕਦੀ ਵੀ ਨਹੀਂ। ਮੇਰੇ ਸਟੇਟਮੈਂਟਾਂ ਮੇਰੀਆਂ, ਮੇਰਾ ਇੰਟਰਸਟ ਬਹੁਤ ਹੈ politics ਵਿੱਚ, ਬਹੁਤ ਇੰਟਰਸਟ ਰਿਹਾ ਤੇ ਰਹਿਣਾ ਵੀ ਹੈ।
ਬਟ ਤੁਹਾਡੀ ਸਟੇਟਮੈਂਟ ਐਂ ਲੱਗਦੀਆਂ ਨੇ ਕਿ ਹੁਣ ਹੂੰ ਹੂੰ ਹੂੰ
ਪ੍ਰੈਡਿਕਸ਼ਨਸ ਵੀ ਰਹਿੰਦੀਆਂ ਮੇਰੀਆਂ ਬਹੁਤ ਵਧੀਆ, ਬਟ ਲੜਨ ਦਾ ਕੋਈ ਇਰਾਦਾ ਨਹੀਂ, ਕਿਉਂਕਿ ਮੈਨੂੰ ਲੱਗਦਾ ਕਿ ਜ਼ਿਆਦਾ ਬੇਇੱਜ਼ਤੀ ਕਰਾਉਣ ਨਾਲੋਂ ਬੰਦਾ ਸਿੰਗਰ ਬਣਿਆ ਰਹੇ ਤੇ ਵਧੀਆ।
ਇਸ਼ਾਰਾ ਕਿਹਦੇ ਵੱਲ ਹੈ ਤੁਹਾਡਾ ਇਹ?
ਸਾਰਿਆਂ ਵੱਲ। ਤੇ ਉਹ ਕਿਉਂਕਿ ਇਹ ਔਖਾ ਕੰਮ ਹੈ ਔਰ ਇਹ ਬਹੁਤ ਜ਼ਿੰਮੇਵਾਰੀ ਦਾ ਕੰਮ ਹੈ।
ਹੂੰ
ਜਿਹੜਾ ਸਾਡਾ ਕੰਮ ਹੈ ਨਾ, ਬੜਾ ਲਾਈਵਲੀ ਜਿਹਾ, ਤੁਸੀਂ ਗਾਇਆ, ਆਪਣੇ ਪ੍ਰੋਗਰਾਮ ਕੀਤੇ, ਪੈਸੇ ਲਏ ਥੋੜੇ ਜ਼ਿਆਦਾ ਜਿੰਨੇ ਵੀ, ਤੁਹਾਨੂੰ ਲੋਕ ਪਿਆਰ ਕਰਦੇ ਆ, ਤੁਹਾਨੂੰ ਲੋਕ ਮਿਲਦੇ ਆ ਕੇ।
ਹੂੰ ਹੂੰ ਹੂੰ
ਨੇਤਾਵਾਂ ਨੂੰ ਤੇ ਅੱਜ ਕੱਲ੍ਹ ਲੋਕੀ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਦੇਖੋ, ਹੈਨਾ।
ਹੂੰ ਤੁਹਾਡਾ ਇਸ਼ਾਰਾ ਫੇਰ ਕਿਤੇ ਹੈ?
ਨਹੀਂ, ਮੇਰਾ ਨਹੀਂ, ਪਲੀਜ਼ ਇਹਨੂੰ ਤੁਸੀਂ ਉਹ ਨਾ ਬਣਾਇਓ, ਪਰ ਮੈਂ ਵੈਸੇ ਗੱਲ ਕਰ, ਮੈਂ ਸਾਰੇ ਪਾਸੇ ਹੀ ਦੇਖ ਰਿਹਾ।
ਨਹੀਂ, ਬਟ ਦੇਖਿਆ ਜਾਵੇ ਤਾਂ ਨਾ ਬਹੁਤ ਸਾਰੇ ਜਿਹੜੇ ਆਪਣੇ ਕਲਾਕਾਰ ਨੇ ਜਿਨ੍ਹਾਂ ਨੇ ਕਲਾਕਾਰੀ ਖੇਤਰ ਦੇ ਵਿੱਚ ਇੰਨਾ ਨਾਮ ਕਮਾਇਆ ਆ, ਬਟ ਉਹ ਜਦ ਰਾਜਨੀਤੀ ਚ ਆਏ ਤਾਂ ਕਿਤੇ ਨਾ ਕਿਤੇ ਉਹ ਨਾਂ ਡੁੱਬਦਾ ਦਿਖਿਆ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਲਾਈਕ ਮੈਂ ਸੀਰੀਅਸਲੀ, ਜਿਵੇਂ ਤੁਸੀਂ ਹੁਣ ਗੱਲ ਕਹੀ ਨਾ, ਮੇਰਾ ਸੱਚੀ ਧਿਆਨ ਉੱਧਰ ਗਿਆ ਕਿ ਕੁਝ ਇੱਕ ਐਸੇ ਕਲਾਕਾਰ ਲਾਈਕ ਜਿਨ੍ਹਾਂ ਨੂੰ ਇੰਨੀ ਰਿਸਪੈਕਟ ਆਪਾਂ ਦਿੰਦੇ ਆ ਉਹਨਾਂ ਦੀ ਕਲਾ ਵਾਸਤੇ, ਉਹਨਾਂ ਨੂੰ ਲੋਕ ਪਿੰਡ 'ਚ ਨਹੀਂ ਵੜਨ ਦੇ ਰਹੇ, ਉਹਨਾਂ ਨੂੰ ਲੋਕਾਂ ਨੇ ਲਾਈਕ ਸਿਰੇ ਤੋਂ ਨਕਾਰ ਦਿੱਤਾ, ਗਾਇਕੀ ਨੂੰ ਤਾਂ ਸਾਈਡ ਤੇ ਕਰ ਹੀ ਦਿੱਤਾ, ਬਟ ਉਹਨਾਂ ਦੀ ਪਰਸਨੈਲਿਟੀ ਨੂੰ ਵੀ ਲਾਈਕ ਟੋਟਲੀ ਸਾਈਡ ਤੇ ਕਰ ਦਿੱਤਾ।
ਕਿਉਂਕਿ ਲੋਕ ਜਿਹੜੇ ਨਾ ਹੁਣ ਅੱਕੇ ਪਏ ਆ ਨੇਤਾਵਾਂ ਤੋਂ। ਲੋਕਾਂ ਨੂੰ ਮੈਨੂੰ ਤੇ ਲੱਗਦਾ ਕਿ ਲੋਕ ਹੈਲਪਲੈਸ ਨੇ ਹੁਣ।
ਹੂੰ ਹੂੰ
ਲੋਕਾਂ ਨੂੰ ਕਿਸੇ ਵੀ ਪਾਰਟੀ ਤੋਂ ਉਮੀਦ ਨਹੀਂ ਨਜ਼ਰ ਆ ਰਹੀ, ਕਿਸੇ ਵੀ ਪਾਰਟੀ ਦੀ ਗਰੋਥ ਨਹੀਂ ਨਜ਼ਰ ਆ ਰਹੀ ਵੀ ਇਹ ਗਰੋਥ ਕਰ ਸਕਦੇ, ਦੇਸ਼ ਨੂੰ ਅੱਗੇ ਲਿਜਾ ਸਕਦੇ ਆ, ਕਿਉਂਕਿ ਉਹੀ ਤਾਮਝਾਮ ਹੈ, ਉਹੀ ਸਭ ਕੁਝ ਰਹਿੰਦਾ ਹੈ। ਔਰ ਅੱਜ ਕੱਲ੍ਹ ਦੇ ਦਿਨਾਂ 'ਚ ਤੇ ਮੈਨੂੰ ਤੇ ਸ਼ਰਮ ਬੜੀ ਆਉਂਦੀ ਹੈ ਕਿ ਯਾਰ ਨੇਤਾ ਜਿਹੜੇ ਆ ਜਾਂ ਜਿਹੜੇ ਕਲਾਕਾਰ ਨੇਤਾ ਬਣ ਗਏ, ਉਹ ਕਿੱਦਾਂ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਾ ਕੇ ਵੋਟ ਮੰਗ ਲੈਂਦੇ ਆ ਔਰ 5 ਸਾਲ ਆਉਂਦੇ ਨਹੀਂ।